ਪੜ੍ਹਦੇ ਆ ਨਾ, ਉਹ ਕੱਲੀ ਭੈਣ ਭੁਪਿੰਦਰ ਕੌਰ ਲਈ ਨਹੀਂ ਪੜ੍ਹੀ। ਮੈਂ ਸਮੇਂ 'ਚ ਰਹਿਣਾ ਹੈ, ਲੰਗਰ ਚੱਲਣਾ ਹੈ, ਲੰਗਰ ਨਹੀਂ ਭੈਣ ਨੇ ਛਕਣਾ। ਬਾਣੀ 7 ਦਿਨ ਪੜ੍ਹੀ, ਉਹ ਨਹੀਂ ਸੁਣੀ। ਲੰਗਰ ਆਪਾਂ ਛਕਣਾ ਤੇ ਬਾਣੀ ਆਪਾਂ ਸੁਣੀ ਹੈ। ਆ ਵਿਚਾਰਾਂ ਰਾਗੀ ਸਾਹਿਬਾਨਾਂ ਵੱਲੋਂ ਜੋ ਹੋਇਆ, ਇਹ ਆਪਾਂ ਸੁਣ ਰਹੇ ਹਾਂ। ਸੋ ਬਾਣੀ ਘਰਾਂ ਵਿੱਚ ਪੜ੍ਹਾਉਣ ਦਾ ਨਾ ਮਤਲਬ ਇਹੀ ਹੁੰਦਾ ਭਾਈ, ਕਬੀਰ ਡੁੱਬ ਹੋ ਗਏ ਰੇ ਬਾਪਰੇ ਬਹੁ ਲੋਗਨ ਕੀ ਕਾਨ, ਪਾਰੋਸੀ ਕੇ ਜੋ ਹੁਆ ਤੂੰ ਵੀ ਆਪਣੇ ਨਾਲ। ਭਾਈ ਜਿਹੜਾ ਪੜੋਸੀ ਦੇ ਹੋ ਗਿਆ, ਪੜੋਸੀ ਗੁਆਂਢੀ ਨੂੰ ਕਹਿੰਦੇ ਆ ਹਿੰਦੀ ਵਿੱਚ, ਤੇਰੇ ਘਰ ਵੀ ਹੋਣਾ ਹੈ। ਜਦੋਂ ਕੋਈ ਐਕਸੀਡੈਂਟ ਹੁੰਦਾ ਹੈ, ਉਹਦੇ ਤੋਂ ਆਪਾਂ ਕੋਈ ਨਾ ਕੋਈ ਸਿੱਖਿਆ ਲੈਂਦੇ ਹਾਂ, ਭਾਈ ਆਹ ਐਕਸੀਡੈਂਟ ਇਹ ਕਾਰਨ ਹੋਇਆ। ਸੋ ਆਪਾਂ ਮਨਾਂ ਵਿੱਚ ਇਹ ਵਹਿਮ ਨਾ ਰੱਖੀਏ ਵੀ ਜਿਹੜਾ ਪਹਿਲਾਂ ਆਇਆ ਜਾਂ ਵੱਡੀ ਉਮਰ ਦਾ ਉਹ ਜਾਵੇਗਾ। ਬਾਬੇ ਬੁੱਢੇ ਨੂੰ ਕਿੱਥੋਂ ਗਿਆਨ ਹੋਇਆ? ਇਹੀ ਹੋਇਆ ਵੀ ਉਹਦੀ ਮਾਤਾ ਨੇ ਚੱਕ ਕੇ ਲੱਕੜੀਆਂ ਲਾਈਆਂ ਚੁੱਲ੍ਹੇ 'ਚ, ਪਹਿਲਾਂ ਛੋਟੀਆਂ ਨੂੰ ਅੱਗ ਲੱਗੀ, ਬਾਅਦ ਵਿੱਚ ਵੱਡੀਆਂ ਨੂੰ। ਤਾਂ ਹੀ ਉਹਨੇ ਆਖਿਆ ਸੀ, ਮਹਾਰਾਜ ਛੋਟੀ ਉਮਰ ਦੇ ਵਿੱਚ ਮੁਕਤੀ ਚਾਹੀਦੀ ਹੈ। ਸੋ ਕਹਿਣ ਦਾ ਭਾਵ ਜੇ ਜਦੋਂ ਪਤਨੀ ਮਰਦੀ ਆ ਨਾ, ਪਤਨੀ ਦੇ ਸਭ ਤੋਂ ਮਰਨ ਦਾ ਵੱਡਾ ਦੁੱਖ ਕੋਮਲ ਜੀ ਨੇ ਵੀ ਦੱਸਿਆ, ਉਹ ਪਤੀ ਨੂੰ ਹੁੰਦਾ। ਪਤਾ ਕਿਉਂ? ਅੱਜ ਤੋਂ ਬਾਅਦ ਭਾਈ ਗੁਰਮੀਤ ਸਿੰਘ ਆਪਣੇ ਦਿਲ ਦੀ ਗੱਲ, ਅੰਦਰਲੀ ਗੱਲ ਕਿਸੇ ਨਾਲ ਸਾਂਝੀ ਨਹੀਂ ਕਰ ਸਕਦੇ, ਭਾਵੇਂ ਮਾਂ ਹੋਵੇ ਤੇ ਭਾਵੇਂ ਭੈਣ ਹੋਵੇ। ਮੁੜ ਕੇ ਨਿੱਕੇ ਨਿੱਕੇ ਬੱਚੇ ਹੋ ਜਾਂਦੇ ਨੇ, ਯਤੀਮ ਹੋ ਜਾਂਦੇ ਨੇ। ਦੁਨੀਆ ਵਿੱਚ ਜਨਮ ਲੈਣ ਦਾ ਕੇਵਲ ਇੱਕੋ ਰਸਤਾ ਤੇ ਕੇਵਲ ਇੱਕੋ ਢੰਗ ਹੈ ਤੇ ਮਰਨ ਦੇ ਕਰੋੜਾਂ ਰਾਹ ਨੇ। ਮੌਤ ਨੂੰ ਸਮਝਿਆ ਤਾਂ ਜਾ ਸਕਦਾ ਵੀ ਮੌਤ ਕੀ ਆ, ਪਰ ਮੌਤ ਨੂੰ ਸਮਝਾਇਆ ਨਹੀਂ ਜਾ ਸਕਦਾ। ਸੋ ਉਹ ਭਾਣਾ ਸਾਡੇ ਸਤਿਕਾਰਯੋਗ ਵੀਰ ਗੁਰਮੀਤ ਸਿੰਘ ਜੀ ਦੇ ਟੁੱਟ ਗਿਆ, ਕਿਉਂਕਿ ਤੁਹਾਨੂੰ ਵੀ ਪਤਾ ਬਾਹਰ ਪ੍ਰੋਗਰਾਮ ਰਹਿੰਦੇ ਨੇ, ਨਿੱਕੇ ਨਿੱਕੇ ਬੱਚੇ ਨੇ, ਹੁਣ ਘਰ ਦਾ ਕੰਮ ਕਿਵੇਂ ਚੱਲੇਗਾ? ਕੋਈ ਮੇਰੀ ਧੀ ਭੈਣ ਆ ਕੇ 2 ਦਿਨ ਲਈ, 4 ਦਿਨ ਲਈ ਹੱਥ ਵਟਾ ਸਕਦੀ ਆ, ਜ਼ਿਆਦਾ ਨਹੀਂ, ਕਿਉਂਕਿ ਕਿਸੇ ਕੋਲ ਸਮਾਂ ਨਹੀਂ ਹੈਗਾ, ਪਰ ਬੜਾ ਔਖਾ ਹੈ। ਖੰਡਾਂ ਬਾਝ ਨਾ ਹੋਵਦੇ ਦੁੱਧ ਮਿੱਠੇ ਤੇ ਘਿਓ ਬਾਝ ਨਾ ਕੁੱਟ ਹੋਣ ਚੂਰੀਆਂ ਜੀ। ਮਾਵਾਂ ਬਿਨਾਂ ਨਾ ਚਾਉ ਲਾਡ ਹੋਣ ਪੂਰੇ ਤੇ ਪਿਓ ਬਿਨਾਂ ਨਾ ਪੈਂਦੀਆਂ ਪੂਰੀਆਂ। ਘਰ ਦੇ ਵਿੱਚ ਮਾਂ ਸਾਡੇ ਧੁਰਾ ਹੁੰਦੀ ਆ, ਧੁਰਾ। ਸੋ ਸਾਧ ਸੰਗਤ ਜੀ, ਮੈਂ ਇੱਕੋ ਹੀ ਬੇਨਤੀ ਕਰਕੇ ਬਸ ਇੱਥੇ ਸਮਾਪਤੀ ਕਰ ਦੇਣੀ ਆ ਵੀ ਜਿਹੜੀ ਆਪਾਂ ਗੁਰਬਾਣੀ ਦਾ ਪਾਠ ਕਰਾਉਂਦੇ ਆ ਜਾਂ ਅਰਦਾਸ ਕਰਵਾਉਂਦੇ ਆ ਨਾ, ਪਤਾ ਕਿਉਂ? ਗੁਰਬਾਣੀ ਸਾਨੂੰ ਧਰਵਾਸ ਦਿੰਦੀ ਆ ਭਾਈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਆ। ਭਾਈ ਵਾਰੀ ਵਾਰੀ ਸਭ ਨੇ ਜਾਣਾ, ਜਿਹਦੀ ਜਦੋਂ ਲਿਖ ਦਿੱਤੀ ਗਈ। ਇੱਕ ਮਾਈ ਦਾ ਇਕਲੌਤਾ ਪੁੱਤਰ ਸੀ, ਮਰ ਗਿਆ। ਮਾਈ ਰੋਵੇ ਕੁਰਲਾਵੇ ਭੁੱਬਾਂ ਮਾਰੇ। ਇੱਕ ਤਾਂ ਸਾਨੂੰ ਆਹ ਬੜੀ ਆਦਤ ਪੈ ਗਈ, ਬੱਚੇ ਦੋ ਹੀ ਕਾਫੀ, ਹੋਰ ਤੋਂ ਮਾਫੀ। ਘਰਾਂ ਦੇ ਕਾਰਖਾਨੇ ਖਰਾਬ ਹੋਏ ਪਏ ਨੇ, ਮੂਸੇ ਵਾਲੇ ਬੱਲੇ ਦੇਖ ਲਓ। ਅਸੀਂ ਸਭ ਤੋਂ ਵੱਧ ਇਹ ਚੀਜ਼ ਨੂੰ ਅਪਣਾਇਆ। ਖੈਰ ਇੱਧਰ ਨਾ ਜਾਵਾਂ, ਇੱਕੋ ਮਿੰਟ ਦੀ ਗੱਲ। ਉਹ ਮਾਈ ਦਾ ਪੁੱਤਰ ਮਰ ਗਿਆ, ਰੋਵੇ ਕੁਰਲਾਵੇ। ਉਹ ਕੋਈ ਕਹਿੰਦੇ, ਮਾਈ ਰੋਨੀ ਕਿਉਂ ਆ? ਇਹਨੂੰ ਚੱਕ ਕੇ ਬੁੱਧ ਕੋਲ ਲੈ ਜਾ, ਉਹਨੇ ਹੁਣ ਜਿਉਂਦਾ ਕਰ ਦੇਣਾ, ਮਹਾਤਮਾ ਬੁੱਧ। ਉਹ ਮਾਈ ਲੈ ਗਈ।
ਤੇ ਰੋਵੇ ਕੁਰਲਾਵੇ ਵੀ ਮੇਰਾ ਇਕਲੌਤਾ ਪੁੱਤਰ ਹੈ, ਇਹਨੂੰ ਜਿਉਂਦਾ ਕਰੋ। ਕਹਿੰਦਾ ਮਾਈ ਰੱਖ ਇੱਥੇ, ਹੁਣੇ ਕਰ ਦਿੰਦੇ ਆ। ਮਾਈ ਚਲੋ ਧਰਵਾਸ ਵਿੱਚ ਆਈ ਵੀ ਮੇਰਾ ਪੁੱਤਰ ਜਿਉਂਦਾ ਹੋ ਜਾਣਾ। ਕੋਈ ਵੀ ਦੁਨੀਆ ਤੇ ਐਸਾ ਧਰਮ ਨਹੀਂ ਜਿਹੜਾ ਮਰੇ ਨੂੰ ਜਿਉਂਦਾ ਕਰ ਦੇਵੇ। ਕੋਈ ਵੀ ਧਰਮ ਲਾ ਲਓ ਤੁਸੀਂ, ਜਿਹੜਾ ਕੁਝ ਪਹਿਲਾਂ ਹੋ ਗਿਆ ਹੋ ਗਿਆ, ਬਾਕੀ ਦਾ ਭਰਮ ਨੇ, ਪਖੰਡ ਨੇ, ਡਾਕਟਰ ਵੀ ਨਾ ਕਰ ਦਿੰਦੇ ਨੇ। ਡਾਕਟਰਾਂ ਤੋਂ ਉੱਪਰ ਦਾ ਰੱਬ ਕੋਈ ਨਹੀਂ ਦੁਨੀਆ ਤੇ ਦੂਸਰਾ। ਮਾਈ ਰੱਖ ਇੱਥੇ, ਹੁਣੇ ਜਿਉਂਦਾ ਕਰ ਦਿੰਦੇ ਆ। ਤੇ ਉਹਨੇ ਆਪਣਾ ਅੱਖਾਂ ਮੀਚੀਆਂ ਤੇ ਕਹਿੰਦਾ ਮਾਈ ਐਂ ਕਰ, ਤੇਰੇ ਪੁੱਤਰ ਨੇ ਹੁਣੇ ਜਿਉਂਦਾ ਹੋ ਜਾਣਾ, ਇੱਕ ਮੁੱਠੀ ਮੈਨੂੰ ਸਰੋਂ ਦੀ ਚਾਹੀਦੀ ਆ, ਲਿਆ ਸਕਦੀ ਆ? ਉਹ ਕਹਿੰਦੀ ਮੁੱਠੀ ਕਿਆ ਜੀ, ਬੁੱਕ ਭਰ ਕੇ ਝੋਲੇ ਮੈਂ ਤਾਂ ਥੈਲੇ ਭਰ ਕੇ ਲਿਆਉਣੀ ਆ। ਕਹਿੰਦਾ ਜਾ ਮਾਈ ਭੱਜ ਕੇ ਲਿਆ, ਇੱਕ ਬੁੱਕ ਸਰੋਂ ਦੇ ਦਾਣੇ ਚਾਹੀਦੇ ਨੇ। ਉਹ ਜਦੋਂ ਤੁਰਨ ਲੱਗੀ ਨਾ, ਭੱਜੀ ਜਾਂਦੀ ਆ, ਪਿੱਛੋਂ ਬੁੱਧ ਨੇ ਆਵਾਜ਼ ਮਾਰ ਕੇ ਪਤਾ ਕੀ ਆਖਿਆ, ਮਾਈ ਇੰਨਾ ਕੁ ਕਰ ਲਈ ਕੰਮ, ਸਰੋਂ ਦੇ ਦਾਣੇ ਉਸ ਘਰੋਂ ਲੈ ਕੇ ਆਈ ਜਿਹੜੇ ਘਰ ਦੇ ਵਿੱਚ ਕਦੇ ਮੌਤ ਨਾ ਹੋਈ ਹੋਵੇ। ਉਹ ਸੁਣ ਕੇ ਭੱਜ ਤਾਂ ਲਈ, ਉਹਨੇ ਸੋਚੀ ਸਮਝੀ ਨਹੀਂ, ਜਿਵੇਂ ਕੋਮਲ ਜੀ ਨੇ ਦੱਸਿਆ ਨਾ, ਵਧੇ ਨਾ ਘਟੇ ਗੱਲ ਤਾਂ ਸਮਝਣ ਦੀ ਆ, ਪਰ ਉਹਨੇ ਸਮਝੀ ਨਹੀਂ, ਭੱਜ ਲਈ। ਹੁਣ ਜਿਹੜੇ ਘਰ ਜਾਂਦੀ ਆ, ਭਾਈ ਮੁੱਠੀ ਸਰੋਂ ਦੀ ਚਾਹੀਦੀ ਆ, ਮਿਲ ਜੂ? ਅਖੇ ਹਾਂ ਫੜ ਮਾਈ, ਤੇ ਲੈਂਦੀ ਆ, ਬਾਅਦ ਵਿੱਚ ਪੁੱਛਦੀ ਆ ਵੀ ਇਸ ਘਰ ਵਿੱਚ ਕੋਈ ਮੌਤ ਤਾਂ ਨਹੀਂ ਹੋਈ। ਹੁਣ ਦੁਨੀਆ ਦੇ ਵਿੱਚ ਕੋਈ ਵੀ ਅਜਿਹਾ ਘਰ ਨਹੀਂ ਜਿਹੜੇ ਘਰ ਦੇ ਵਿੱਚ ਮੌਤ ਨਾ ਹੋਈ ਹੋਵੇ। ਦਾਦਾ ਪੜਦਾਦਾ ਨਕੜ ਦਾਦਾ, ਅੱਗੇ ਤੇ ਅੱਗੇ ਕਿੰਨੀਆਂ। ਸੋ ਕਈ ਘਰਾਂ ਵਿੱਚ ਗਈ, ਘੁੰਮੀ, ਵਾਪਸ ਆ ਗਈ ਤੇ ਬੁੱਧ ਜੀ ਵਾਜਾਂ ਮਾਰਦੇ ਆ, ਆ ਜਾ ਮਾਤਾ ਤੇਰੇ ਪੁੱਤਰ ਨੂੰ ਜਿਉਂਦਾ ਕਰੋ। ਦੂਰੋਂ ਹੀ ਕਹਿੰਦੀ ਆ, ਬੁੱਧ ਜੀ ਬਸ ਹੁਣ ਪੁੱਤਰ ਨੂੰ ਜਿਉਂਦਾ ਕਰਨ ਦੀ ਲੋੜ ਨਹੀਂ, ਜੋ ਕੁਝ ਤੁਸੀਂ ਮੈਨੂੰ ਸਮਝਾਉਣਾ ਚਾਹੁੰਦੇ ਸੀ ਮੈਂ ਸਮਝ ਗਈ, ਹੁਣ ਮੈਂ ਆਪਣੇ ਪੁੱਤਰ ਦਾ ਸੰਸਕਾਰ ਆ ਜਿਹੜਾ ਹੌਸਲੇ ਦੇ ਨਾਲ ਕਰ ਸਕਦਾ। ਸੋ ਬਾਣੀ ਸਾਨੂੰ ਇਹੀ ਧਰਵਾਸ ਦਿੰਦੀ ਆ। ਸਾਧ ਸੰਗਤ ਜੀ, ਆਪਾਂ ਨੇ ਬਾਣੀ ਦੇ ਲੜ ਲੱਗਣਾ ਹੈ। ਸੋ ਅਸੀਂ ਆਪਣੀ ਸਤਿਕਾਰਯੋਗ ਭੈਣ ਬੀਬੀ ਭੁਪਿੰਦਰ ਕੌਰ ਜੀ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦੇ ਹਾਂ। ਜਦੋਂ ਥਾਣਿਆਂ ਦੇ ਵਿੱਚ, ਕਚਹਿਰੀ ਵਿੱਚ ਨਾ ਕੋਈ ਕਿਸੇ ਦੀ ਬਦਬਦੀ ਹੋ ਜਾਂਦੀ ਆ, ਆਪਾਂ ਗਵਾਹੀ ਦੇਣ ਨਹੀਂ ਜਾਂਦੇ। ਅੱਜ ਆਪਾਂ ਭੈਣ ਭੁਪਿੰਦਰ ਕੌਰ ਦੀ ਅਰਦਾਸ ਦੇ ਜ਼ਰੀਏ ਗਵਾਹੀ ਦੇਣ ਵਾਸਤੇ ਆਏ। ਪਤਾ ਨਹੀਂ ਪਰਮਾਤਮਾ ਨੇ ਕਿਹਦੀ ਅਰਦਾਸ ਸੁਣ ਕੇ ਮੁਕਤੀ ਕਰ ਦੇਣੀ ਆ, ਨਹੀਂ ਤਾਂ ਫਿਰ ਜੈਸਾ ਬੀਜੈ ਸੋ ਲੁਣੈ ਕਰਮਾ ਸੁੰਦਰਾ। ਇਹ ਤਾਂ ਹੁਣ ਕੋਈ ਬੰਦਾ ਕਤਲ ਕਰੇ, ਠੱਗੀਆਂ ਕਰੇ, ਧੋਖੇ ਕਰੇ, ਲੋਕਾਂ ਨੂੰ ਕੁੱਟੇ ਮਾਰੇ ਤੇ ਬਾਅਦ ਵਿੱਚ ਉਹਦੀ ਆਪਾਂ ਅਰਦਾਸ ਕਰ ਦਈਏ ਵੀ ਹੋ ਗਈ ਮੁਕਤੀ, ਇਹ ਨਹੀਂ ਹੁੰਦਾ ਹੁੰਦਾ। ਸਾਧ ਸੰਗਤ ਜੀ, ਜੋ ਅਸੀਂ ਆਪਣੇ ਜੀਵਨ ਦੇ ਵਿੱਚ ਹੁਣ ਤੱਕ ਕਰਿਆ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਬਹੀ, ਉਹਨੇ ਤਾਂ ਜੋ ਅਸੀਂ ਆ ਕੇ ਦੁਨੀਆ ਦੇ ਵਿੱਚ ਕੀਤਾ ਉਹਨੇ ਉਹ ਸਾਤੋਂ ਪੁੱਛਣਾ ਹੀ ਪੁੱਛਣਾ। ਸੋ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਆ, ਭਾਈ ਸਾਹਿਬ ਭਾਈ ਗੁਰਮੀਤ ਸਿੰਘ, ਉਹਦੇ ਬੱਚਿਆਂ ਨੂੰ, ਸਮੂਹ ਪਰਿਵਾਰ ਨੂੰ ਭਾਣਾ ਮੰਨਣ ਦਾ ਮਹਾਰਾਜ ਪਰਮਾਤਮਾ ਬਲ ਬਖਸ਼ਿਸ਼ ਕਰਨ ਤੇ ਸਾਡੀ ਭੈਣ ਭੁਪਿੰਦਰ ਕੌਰ ਜੀ ਨੂੰ ਆਵਾਗਮਨ ਦੀਆਂ ਅਜੂਨੀਆਂ ਦੇ ਵਿੱਚੋਂ ਮੁਕਤੀ ਬਖਸ਼ਿਸ਼ ਕਰਨ। ਸੋ ਇੰਨਾ ਕੁਝ ਕਹਿੰਦੇ ਖਿਮਾ ਦਾ ਜਾਚਕ ਆਂ, ਬੋਲਦਿਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। घर से निकला सुबह शहर को आगे शमशान था। चलते चलते पैर हड्डी पे टिका, हड्डी का जे बयान था। अरे चलने वाले देख कर चल, मैं भी कभी इंसान था।
ਵੀਰ ਅਵਤਾਰ ਸਿੰਘ ਜੀ ਆਲਮ, ਉਹਨਾਂ ਨੇ ਆਪਣੇ ਸ਼ਬਦਾਂ ਵਿੱਚ ਭੈਣ ਭੁਪਿੰਦਰ ਕੌਰ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਕਿ ਸਮਾਜ ਵਿੱਚ ਵਾਪਰ ਰਹੀਆਂ ਘਟਨਾਵਾਂ, ਜਿਹੜੀਆਂ ਕੁਦਰਤੀ ਇੱਕ ਸਰਕਲ ਹੈ, ਚੱਕਰ ਹੈ, ਉਹ ਸਾਨੂੰ ਬਾਣੀ ਸਮੇਂ ਸਮੇਂ ਤੇ ਦੱਸਦੀ ਹੈ। ਮੈਂ ਬਹੁਤਾ ਸਮਾਂ ਨਹੀਂ ਲੈਣਾ। ਮੈਂ ਬੇਨਤੀ ਕਰਾਂ ਸ਼੍ਰੀ ਦਰਸ਼ਨ ਕੁਮਾਰ ਜੀ ਵਰਮਾ, ਉਹ 2 ਮਿੰਟ ਵਾਸਤੇ ਆਪ ਜੀ ਦੇ ਦਰਸ਼ਨ ਕਰਨ।